एसआईटी आज ही भगवंत मान ਦਾ ਹੱਥ ਠੋਕਾ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਪੰਜਾਬ ਦੇ ਚੀਫ ਮਿਨਿਸਟਰ ਹੀ ਪੰਜਾਬ ਦੇ ਹੋਮ ਮਿਨਿਸਟਰ ਨੇ ਔਰ ਉਹ ਭਗਵੰਤ ਮਾਨ ਨੇ ਔਰ ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ ਚੀਫ ਮਿਨਿਸਟਰ ਕਰਦਾ ਹੁਣ ਐਸਆਈਟੀ ਇੱਕ ਨਹੀਂ 5-6 ਐਸਆਈਟੀਆਂ ਬਦਲਤੀਆਂ ਨੇ ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ ਫਿਰ ਐਸਆਈਟੀ ਨੂੰ ਫਾਰਮ ਕੀਤਾ ਜਾਂਦਾ ਮੇਰੇ ਮਤਲਕ ਡੀਜੀਪੀ ਲੈਵਲ ਦੀ ਐਸਆਈਟੀ ਸ਼ੁਰੂ ਹੋਈ ਸੀ ਹੁਣ ਆ ਕੇ ਡੀਆਈਜੀ ਲੈਵਲ ਤੋਂ ਡੀਐਸਪੀ ਇਨਸਪੈਕਟਰ ਲੈਵਲ ਤੇ ਡਿੱਗ ਗਈ ਆ ਮਗਰ ਤੁਸੀਂ ਸ਼ਰਾਰਤਾ ਵੇਖੋ ਕਿਸ ਤਰ੍ਹਾਂ ਹੋ ਰਹੀਆਂ ਨੇ ਕਿ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ ਚ ਅੰਗਰੇਜ਼ੀ ਦੇ ਅਖਬਾਰ ਚ ਇੰਟਰਵਿਊ ਹੋਇਆ ਪਰਸਨਲ ਇੰਟਰਵਿਊ ਵਿਦ ਅਸਿਸਟੈਂਟ ਐਡੀਟਰ ਉਹਦੇ ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜ਼ਰੂਰ ਪੇਸ਼ ਕਰਾਂਗੇ ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ ਫੇਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਭਗਵੰਤ ਮਾਨ ਜੀ ਕਿ ਅਸੀਂ ਕੇਸ ਫਾਈਲ ਰੀਰਾਈਟ ਕਰ ਰਹੇ ਆ ਵਿਚ ਇਸ ਇਲੀਗਲ ਕੰਮ ਗੈਰ ਕਾਨੂੰਨੀ ਉਹ ਕੰਮ ਵੀ ਕਰ ਰਹੇ ਆ ਔਰ ਅੱਜ ਵੀ ਉਸ ਗੈਰ ਕਾਨੂੰਨੀ ਕੰਮ ਦਾ ਇੱਕ ਨਵਾਂ ਨਜ਼ਰੀਆ ਵੇਖਣ ਨੂੰ ਮਿਲਿਆ ਇਹਨਾਂ ਨੇ ਮੈਨੂੰ ਸਮਨ ਭੇਜਿਆ ਮੈਂ ਉਹ ਸਮਨ ਨੂੰ ਜੋ ਲੀਗਲ ਅਧਿਕਾਰ ਨੇ ਸਾਡੇ ਹਾਈ ਕੋਰਟ ਚ ਆਨਰੇਬਲ ਹਾਈ ਕੋਰਟ ਚ ਚੈਲੰਜ ਕੀਤਾ ਉੱਥੋਂ ਸਰਕਾਰ ਭੱਜੀ ਉਥੇ ਇਹ ਲਿਖ ਕੇ ਦੇ ਕੇ ਆਏ ਕਿ ਹਾਂ ਸਾਡੇ ਅਸੀਂ ਗਲਤ ਕੰਮ ਕੀਤਾ ਅਸੀਂ ਆਪਦੇ ਸਮਨ ਵਾਪਸ ਲੈ ਲੈਨੇ ਪਿੱਛੇ ਰੌਲਾ ਪੈ ਗਿਆ ਸਿਆਸੀ ਦੋ ਦਿਨ ਨਹੀਂ ਪੀਤੇ ਮੈਨੂੰ ਫੇਰ ਸਮਨ ਭੇਜਤਾ ਸਮਨ ਭੇਜਣ ਦੀ ਸ਼ਰਾਰਤ ਵੇਖੋ ਕੀ ਕੀਤੀ ਕਿ ਸਮਨ ਦੀ ਤਰੀਖ 18 ਜੁਲਾਈ ਪਾਤੀ ਜਦ ਕਿ 6 ਜੁਲਾਈ ਨੂੰ ਅਰਵਿੰਦ ਆਪਣਾ ਸੰਜੇ ਸਿੰਘ ਐਸਨ ਕੋਰਟ ਚ ਔਰ ਸਭ ਨੂੰ ਪਤਾ ਇਹ ਤਾਂ ਮੇਰੀ ਜਿਹੜੀ ਸਰਕਾਰ ਹੈ ਫੋਨ ਟੈਪਿੰਗ ਵੀ ਕਰਦੀ ਆ ਮੇਰੀ ਨજર ਵੀ ਰੱਖਦੀ ਆ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਕਰਚੇ ਕੌਣ ਮੈਨੂੰ ਮਿਲਣ ਆ ਰਿਹਾ ਨਹੀਂ ਮਿਲਣ ਆ ਰਿਹਾ ਉਹਦੀ ਖਬਰ ਵੀ ਰੱਖਦੀ ਆ ਤੇ ਭਾਈ ਤੁਹਾਨੂੰ ਖਬਰ ਨਹੀਂ ਸੀ ਕਿ 6 7 ਨੂੰ ਜਦੋਂ ਸੰਜੇ ਸਿੰਘ ਆਇਆ ਸੀ ਕਿ ਸੰਜੇ ਸਿੰਘ ਵੀ ਰੂਲਿੰਗ ਪਾਰਟੀ ਦਾ ਭਗਵੰਤ ਮਾਨ ਦਾ ਮਿੱਤਰ ਪਿਆਰਾ ਤੇ ਜਦ ਤੇਰੇ ਮਿੱਤਰ ਪਿਆਰੇ ਨੂੰ ਮੈਂ ਭਾਜਣਾ ਪਾਈਆਂ ਤੇ ਭਗਵੰਤ ਮਾਨ ਨੇ ਤਾਂ ਉਹਦੀ ਮਦਦ ਕਰਨੀ ਸੀ 18 7 ਜਦੋਂ ਮੈਨੂੰ ਲਾਸਟ ਓਪਰਚੁਨਿਟੀ ਇੱਥੇ ਦਿੱਤੀ ਆ ਉਸ ਦਿਨ ਹੀ ਉੱਥੇ ਸੱਜ ਲਿਆ ਕਿ ਇੱਥੇ ਆਵੇ ਨਾ ਤੇ ਸੰਜੇ ਸਿੰਘ ਦੀ ਮਦਦ ਹੋ ਜੇ ਮਗਰ ਮੇਰੇ ਕੋਲ ਵੀ ਕੁਝ ماہر ਵਕੀਲ ਨੇ ਉਹ ਰੱਬ ਨੇ ਸਾਨੂੰ ਵੀ ਅਕਲ ਦਾ ਖਾਨਾ ਦਿੱਤਾ ਤੇ ਜਦ ਮੈਂ ਆਪਦੇ ਵਕੀਲਾਂ ਨੂੰ ਕੰਸਲਟ ਕੀਤਾ ਉਹਨਾਂ ਨੇ ਮੈਨੂੰ ਸਪਸ਼ਟ ਇਹ ਗੱਲ ਕਹੀ ਕਿ ਜੇ ਤੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਪੇਸ਼ ਨਹੀਂ ਹੋਏਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ ਇਸ ਲਈ ਤੁਹਾਨੂੰ ਪੇਸ਼ ਹੋਣਾ ਪੈਣਾ ਜੱਜ ਸਾਹਿਬ ਦੇ ਆਰਡਰ ਨੇ ਮਗਰ ਮੈਂ ਪੁੱਛਣਾ ਚਾਹੁੰਨਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜਦੇ ਹੀ ਹੋ ਉਹ ਖਬਰਾਂਾਂ 'ਚ ਵੀ ਖਬਰ ਲੱਗੀ ਮੈਂ ਕਟਿੰਗ ਵੀ ਭੇਜੀ ਆ ਪ੍ਰਿੰਟ ਇਲੈਕਟ੍ਰੋਨਿਕ মিডিਆ 'ਚ ਵੀ ਲੱਗਿਆ ਜਿੰਨੇ ਛੋਟੇ ਮੋਟੇ ਚੈਨਲ ਨੇ ਸਭ ਨੇ ਚਲਾਇਆ ਕਿ 18 ਸਤ ਅਗਲੀ ਤਰੀਕ ਹੈ ਤੇ ਸਾਡੇ ਐਸਆਈਟੀ ਵਾਲੇ ਕਿੱਥੇ ਸੁੱਤੇ ਸੀ ਕਿ ਭਗਵੰਤ ਮਾਨ ਨੇ ਰਾਤ ਨੂੰ ਪੈਗ ਲਾ ਕੇ ਫੋਨ ਕਰਤਾ ਕਿ ਛੱਤ ਲੋ ਤੇ ਇਹਨਾਂ ਨੇ ਵਿਚਾਰਿਆਂ ਨੇ ਅਕਲ ਦਾ ਇਸਤੇਮਾਲ ਤਾਂ ਕਰਦੇ ਨਹੀਂ ਛੱਤ ਲਿਆ ਔਰ ਮੈਂ ਅਗਲੀ ਗੱਲ ਲਿਖਤੀ ਮੈਂ ਕਿਹਾ ਨਵੀਂ ਸ਼ਰਾਰਤ ਨਾ ਕਰਿਓ ਜਿਵੇਂ ਪਹਿਲਾ ਛਰਾਰਤਾ ਹੋ ਗਿਆ ਨਾ ਜੀ ਇੱਕ ਦਿਨ ਮੈਨੂੰ ਸ਼ਹੀਦੀ ਦਿਹਾੜੇ ਸੱਦ ਲਿਆ ਜਦੋਂ ਛੋਟੇ ਸ਼ਹਿਬਜ਼ਾਦੇ ਆ ਸ਼ਹੀਦੀ ਦਿਹਾੜਾ ਸੀ ਮੈਂ ਕਹਾ ਸੀ 26 ਜੰ ਦਸੰਬਰ ਨੂੰ ਮੈਂ ਨਹੀਂ ਆ ਸਕੂਗਾ ਫਿਰ ਮੈਨੂੰ ਸੱਦ ਲਿਆ ਫਿਰ ਉਹ ਜਿਹੜੇ ਪਿਛਲੇ ਡੀਜੀਪੀ ਸਾਹਿਬ ਸੀ ਉਹ ਤੋਂ ਵੀ ਲੈਵਲ ਲੈਵਲ ਥੱਲੇ ਚਲੇ ਗਿਆ ਉਹ ਪਿਛਲੇ ਕੀ ਨੌ ਸੀ ਚੀਨਾ ਸਾਹਿਬ ਚੀਨਾ ਸਾਹਿਬ ਮੁਖਵਿੰਦਰ ਸਿੰਘ ਚੀਨਾ ਵੇਖੋ ਉੱਥੇ ਰਿਟਾਇਰਮੈਂਟ ਪਾਰਟੀ ਤੇ ਉੱਥੋਂ ਮਜੀਠੇ ਨੂੰ ਸੱਦ ਲਿਆ ਹੁਣ ਉਹੀ ਕੰਮ ਇਹਦਾ ਕਾਰਨ ਕਿ ਅੱਜ ਮੈਂ ਨਹੀਂ ਗਿਆ ਤੇ ਮੈਨੂੰ ਸਦਲਾਂ ਕੱਲ ਪਰਸੋ ਫੇਰ ਮੈਂ ਪਹਿਲਾਂ ਹੀ ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਹੈ ਕਿ ਮੇਰੀ 23 ਦਸੰਬਰ ਨੂੰ ਐਸਐਸਆਈਟੀ ਨੇ ਆਹ ਸੌਰੀ 23 ਜੁਲਾਈ ਨੂੰ ਐਸਐਸਆਈਟੀ ਨੇ ਜਾ ਕੇ ਸੁਪਰੀਮ ਕੋਰਟ 'ਚ ਅਰਜੀ ਪਾਈ ਹੈ ਕਿ ਸਾਡੀ ਸੁਣਵਾਈ ਹੋਵੇ ਹੁਣ ਤੁਸੀਂ ਇਹ ਗੱਲ ਦੱਸ ਦਿਓ ਕਿ ਮੈਂ ਆਪਦੇ ਕੇਸ ਦੀ ਸੁਪਰੀਮ ਕੋਰਟ ਤਿਆਰੀ ਕਰਾਉਂਗਾ ਕਿ ਇਹਨਾਂ ਅੱਗੇ ਪੇਸ਼ ਹੋਊਂਗਾ ਜਿਨ੍ਹਾਂ ਤੋਂ 2.5 ਸਾਲਾਂ 'ਚ ਇੱਕ ਚਲਾਨ ਨਹੀਂ ਪੇਸ਼ ਹੋਤਾ ਉਹ ਕੀਤਾ ਗਿਆ ਜਿਨ੍ਹਾਂ 'ਚ 2.5 ਸਾਲਾਂ 'ਚ 6 ਐਸਆਈਟੀ ਬਦਲ ਗਿਆ ਨੇ 2.5 ਸਾਲਾਂ 'ਚ ਮੈਨੂੰ ਲੱਗਦਾ ਮੇਰਾ ਤਾਂ ਗਿਨੀਜ਼ ਵਰਲਡ ਆਫ ਬੋਕਾ ਵਰਲਡ ਰਿਕਾਰਡ 'ਚ ਮੇਰਾ ਲਿਆਉਣਾ ਕਿ ਕਿੰਨੀ ਵਾਰੀਆਂ ਨੂੰ ਪੇਸ਼ ਕਰਾਉਣਾ ਆਨਰੇਬਲ ਹਾਈ ਕੋਰਟ ਨੇ ਜਦੋਂ ਇਸਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਉਦੋਂ ਭਗਵੰਤ ਮਾਨ ਸਾਹਿਬ ਆਪ ਬੋਲ اٹھے ਲੀਡਿੰਗ ਅਖਬਾਰ 'ਚ ਬੋਲ اٹھے ਮੈਂ ਉਸ ਗੱਲ ਨੂੰ ਹੋਰ ਥਾਂ ਤੇ ਵੀ ਲੈ ਕੇ ਜਾਊਂਗਾ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਫਾਈਲਾਂ ਨੂੰ ਰੀਰਾਈਟ ਕਰਾਂਗੇ ਤੁਸੀਂ ਕਿਸੇ ਵਕੀਲ ਨੂੰ ਪੁੱਛ ਲਓ ਕੇਸ ਫਾਈਲ ਰੀਰਾਈਟ ਕਰਨ ਦਾ ਅਧਿਕਾਰ ਸੀਐਮ ਕੋਲ ਹੈ ਤੁਹਾਨੂੰ ਜਵਾਬ ਆ ਜਾਊਗਾ ਕਿ ਇਹ ਤੋਂ ਲੀਗਲ ਕੰਮ ਕੋਈ ਨਹੀਂ ਦੂਜਾ ਚਲਾਨ ਕੀ ਮੁੱਖ ਮੰਤਰੀ ਪੇਸ਼ ਕਰਦਾ ਕਿ ਸਿੱਟ ਕਰਦੀ ਹੈ ਤੇ ਜੇ ਮੁੱਖ ਮੰਤਰੀ ਨੇ ਕਰਨਾ ਤੇ ਭਾਈ ਸਿੱਟ ਦਾ ਹੈਡ ਲੱਗ ਜਾ ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ ਨਾਲੇ ਪੈਗ ਛਕਲਾ ਕੇ ਆਇਆ ਕਰੀਂ ਨਾਲੇ ਦੋ ਦੋ ਹੱਥ ਕਰਾਂਗੇ ਉੱਥੇ ਬਹਿ ਕੇ ਕਾਹਦੇ ਲਈ ਅbschara ਨੂੰ ਵਿਚਾਰੇ ਜਿਨ੍ਹਾਂ ਨੇ ਵਰਦੀ ਮੈਂ ਅbschara ਨੂੰ ਵੀ ਕਹੂੰਗਾ ਭਾਈ ਕਿ ਤੁਸੀਂ ਵਰਦੀ ਪਾਈ ਆ ਤੁਹਾਡੀ ਡਿਊਟੀ ਟੁਵਰਡਸ ਵਰਦੀ ਆ ਇਹ ਨਾ ਕਿਤੇ ਸਮਝ ਲਿਓ ਕਿ ਅੱਜ ਸਰਕਾਰਾਂ ਦੇ ਹੱਥ ਠੋਕੇ ਬਣੋਂਗੇ ਤੇ ਕੱਲ ਕੋਈ ਬਚਾ ਲੂਗਾ ਜੋ ਜੋ ਗਲਤ ਕੰਮ ਕਰੂਗਾ ਕਾਨੂੰਨ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਜਵਾਬ ਦੇਣਾ ਪੈਣਾ ਔਰ ਜੇ ਗੱਲ ਸੱਚੀ ਹੈ ਕਿਉਂਕਿ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਜੇ ਮੈਨੂੰ ਵੀ ਨੂੰ ਸੱਦਦੇ ਆ ਤੇ ਤੁਸੀਂ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਕਿ ਭਾਈ ਪਹਿਲਾਂ ਤਾਂ 1.5 1.5 ਸਾਲ ਨਹੀਂ ਛੱਡਿਆ ਹੁਣ ਮੇਰੀ ਜੇ ਸੁਪਰੀਮ ਕੋਰਟ ਤਰੀਕ ਲੱਗੀ ਹੈ ਤੇ ਇੰਨੀ ਹਨੇਰੀ ਕੀ ਆ ਗਈ ਹੈ ਤੁਸੀ ਮੈਂ ਨਹੀਂ ਸਰ ਮੈਂ ਸੁਪਰੀਮ ਕੋਰਟ ਦਾ ਕੇਸ ਲੜਨਾ ਵੀ ਇਹਨਾਂ ਨੇ ਲਵਾਈਆ ਉਹ ਲੈ ਲੈਣ ਤਰੀਕ ਵਾਪਸ ਮੈਂ ਆ ਜਨਾ ਮਗਰ ਸੁਪਰੀਮ ਕੋਰਟ 'ਚ ਮੈਂ ਤਿਆਰੀ ਕਰਾਵਾਂ ਨਾ ਇਹਨਾਂ ਦੇ ਚੱਕਰਾਂ 'ਚ ਫੇਰਾ ਤੇ ਫਿਰ ਇਹ ਤਾਂ ਚਾਹੁੰਦੀ ਹੈ ਕਿ ਮੈਂ ਜਿੱਥੇ ਇਨਾਂ ਦੀ ਕੋਸ਼ਿਸ਼ ਇਹਨਾਂ ਨੂੰ ਪਤਾ ਇਹਨਾਂ ਦਾ ਕਮਜ਼ੋਰ ਕੇਸ ਕਮਜ਼ੋਰ ਹੈ ਕੇਸ ਦੇ ਪੱਲੇ ਕੁਛ ਨਹੀਂ ਨਹੀਂ ਤਾਂ ਮੇਰਾ ਵੀ ਢਾਈ ਤਿੰਨ ਸਾਲ ਚਲਾਨ ਪੇਸ਼ ਕਰਨ ਨੂੰ ਨਹੀਂ ਲੱਗਦੇ ਛੇ ਸਿੱਟਾਂ ਬਦਲਣ ਦੀ ਲੋਟ ਨਹੀਂ ਪੈਂਦੀ ਡੀਜੀਪੀ ਤੋਂ ਲੈਵਲ ਲਿਆ ਕੇ ਥੱਲੇ ਥਾਣੇਦਾਰਾਂ ਤੱਕ ਸਿੱਟਣ ਦੀ ਲੋਟ ਨਹੀਂ ਪੈਂਦੀ ਜਦੋਂ ਤੁਸੀਂ ਗੈਰ ਕਾਨੂੰਨੀ ਕੰਮ ਕਰਾਉਣੇ ਆ ਜਦੋਂ ਤੁਸੀਂ ਉਹਨਾਂ ਤੋਂ ਚਲਾਨ ਪੇਸ਼ ਕਰਾਉਣਾ ਜਿਹੜਾ ਤੁਹਾਡੀ ਘਰ ਦੀ ਨੂੰ ਸ਼ਾਪਿੰਗ ਕਰਾਉਣ ਉਹਨਾਂ ਅਵਸਾਰਾਂ ਤੋਂ ਫੇਰ ਤੁਹਾਡੀ ਬੜੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਉਹ ਅਵਸਾਰਾਂ ਨੇ ਵੀ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਮੈਂ ਲੋ ਵਾਇਡਿੰਗ ਸਿਟੀਜ਼ਨ ਆ ਕਾਨੂੰਨ ਇਹ ਜੋ ਮੇਰੇ ਕੋਲ ਅਧਿਕਾਰ ਦਿੱਤੇ ਔਰ ਹੁਣ ਕੇਸ ਹਰੇ ਆ ਮੇਰੇ ਤੋਂ ਜਦੋਂ ਮੇਰੀ ਬੇਲ ਹੋਈ ਉਹਦੋਂ ਵੀ ਇਹਨਾਂ ਨੂੰ ਫਟਕਾਰ ਪਈ ਆ ਉਦੋਂ ਵੀ ਜਵਾਬ ਨਹੀਂ ਆਇਆ 25 25 ਲੱਖ ਦਾ ਇੱਕ ਇੱਕ ਵਕੀਲ ਕੀਤਾ ਇੱਕ ਇੱਕ ਤਰੀਕ ਨੂੰ ਹੁਣ ਵੀ ਕੀਤਾ ਇਹਨਾਂ ਨੇ ਉਥੇ 25 ਲੱਖ ਪੰਜਾਬ ਦੇ ਲੋਕਾਂ ਦਾ ਜਿਹਤੇ 4 5 ਲੱਖ ਕਰੋੜ ਦਾ ਕਰਜ਼ਾ ਚੜ ਚੜਿਆ ਹੈ ਮੁਲਾਜ਼ਮਾਂ ਨੂੰ ਟੀਏ ਡੀਏ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਤੇ 25 ਲੱਖ ਦਾ ਉਥੇ ਵਕੀਲ ਕਰਦੇ ਤੇ ਮਜੀਠੀਆਂ ਨਾ ਜਾਵੇ ਉਥੇ ਆਪ ਦਾ ਕੇਸ ਲੜਨ ਕੀ ਇਹ ਇਨ ਟਾਪ ਹੈ ਸੋ ਅਚਲੀ ਸਰਕਾਰਾਂ ਨੇ ਆਪ ਦੀ ਲੁੰਬੜ ਚਾਲ ਚਲਣੀਆਂ ਨੇ ਮੇਰੇ ਕੋਲ ਜੋ ਕਾਨੂੰਨ ਨੇ ਅਧਿਕਾਰ ਦਿੱਤੇ ਆ ਜੋ ਸਹੀ ਹੈ ਹਾਂ ਮੈਂ ਪੂਲੀ ਕੋਆਪਰੇਟ ਪਹਿਲਾਂ ਵੀ ਕੀਤਾ ਤੁਸੀਂ ਇਹ ਜਾਣ ਕੇ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ ਕਰ ਹੀ ਨਹੀਂ ਗਏ ਮੈਨੂੰ 8 ਵਾਰੀ ਸੱਦਿਆ ਮੈਂ 7 ਵਾਰੀ ਗਿਆ ਫਰਕ ਤਾਂ ਇਤੋਂ ਹੀ ਲਾ ਲੋ ਸਾਹਿਬ ਤੇ ਹੁਣ ਮਗਰ ਤੁਸੀਂ ਤਰੀਕ ਐਡੀ ਟਾਈਮਿੰਗ ਕਰੋ ਕਿ ਜੇ ਦਿਨ ਉਧਰ ਜਾਣਾ ਉਸ ਤੋਂ ਪਹਿਲਾਂ ਸੱਦ ਲੋ ਕਿ ਉੱਥੇ ਤਿਆਰੀ ਨਾ ਕਰ ਸਕੇ ਤੇ ਭਾਈ ਇਹ ਸ਼ਰਾਰਤਾ ਨੇ ਇਹ ਸ਼ਰਾਰਤਾ ਐਸਆਈਟੀ ਆਪ ਦੀ ਬਦਲੀ ਵਾਸਤੇ ਆਪ ਦੀ ਮਨਪਸੰਦਾਂ ਬਦਲੀਆਂ ਲੈਣ ਵਾਸਤੇ ਕਰੀ ਜਾਵੇ ਮੈਂ ਲਾ ਬਾਈਡਿੰਗ ਸਿਟੀਜ਼ਨ ਆ ਜੋ ਮੇਰੇ ਕੋਲ ਅਧਿਕਾਰ ਕੋਰਟ ਨੇ ਕਾਨੂੰਨ ਨੇ ਦਿੱਤੇ ਆ ਉਹਨਾਂ ਦਾ ਸਬਦ ਮੈਂ ਯੋਗ ਕਰਾਂਗਾ ਤੇ ਇਹਨਾਂ ਖਿਲਾਫ ਠੋਕ ਵੀ ਲੜਾਈ ਲੜੂ ਸਰ ਇਹ ਸਿਸ ਹਸਾਬ ਹੈ ਫੋਨ ਟੈਪਿੰਗ ਦੇ ਮੈਂ ਸਿੱਧੇ આરોਪ ਲਾ ਰਿਹਾ ਹਾਂ ਇਹਨਾਂ ਨੂੰ ਪਹਿਲਾ ਪਤਾ ਹੁੰਦਾ ਕਿ ਮੈਨੂੰ ਮਿਲ ਕੇ ਕੌਣ ਗਿਆ ਉਹਨਾਂ ਬੰਦਿਆਂ ਨੂੰ ਸੱਚ ਕੇ ਕਿਹਾ ਜਾਂਦਾ ਕਿ ਕੱਲ ਤੇਰੀ ਗੱਡੀ ਤਾਂ ਉਹਦੇ ਘਰ ਦੇ ਬਾਹਰ ਲੱਗੀ ਸੀ ਮੇਰੇ ਮੈਂ ਕਿਸ ਦੇ ਨਾਲ ਗੱਲ ਕਰਦਾ ਨਹੀਂ ਕਰਦਾ ਜਦੋਂ ਮੈਂ ਐਸਆਈਟੀ ਅੱਗੇ ਪੇਸ਼ ਹੁੰਨਾ ਅੰਦਰ ਐਸਆਈਟੀ ਮੈਨੂੰ ਇਹ ਕਹਿੰਦੀ ਹੈ ਕਿ ਭਾਈ ਚੀਫ ਮਿਨਿਸਟਰ ਖਰਾਬ ਨਾ ਬੋਲੀ ਕੀ ਇਹ ਤੁਹਾਡਾ ਮੰਡਟ ਕੀ ਇਹ ਹੈ ਤੁਹਾਡਾ ਸਵਾਲ ਕਿ ਕਿਹੜਾ ਮਤਲਬ ਕੇਸ ਨਾਲ ਰਿਲੇਟਡ ਹੈ ਮੈਂ ਕਿਸ ਦੇ ਖਿਲਾਫ ਬੋਲਾਂ ਨਾ ਬੋਲਾਂ ਯਾ ਮੇਰਾ ਬਾਪੂ ਲੱਗ ਗਿਆ ਐਸਆਈਟੀ ਦਾ ਹੈੱਡ ਮਤਲਬ ਕਮਾਲ ਦੀ ਗੱਲ ਹੈ ਨਾ ਔਰ ਸਿਰ ਤੇ ਸਿਰ पे ਸਿਆਸੀ ਬਦਲਾਖੋਰੀ ਤੋਂ ਸਵਾਏ ਕੁਛ ਨਹੀਂ ਔਰ ਮੈਂ ਅੱਜ ਵੀ ਤੁਹਾਨੂੰ ਕਹਿੰਨਾ 11 ਸਾਲ ਬੀਤ ਗਏ ਜੀ ਇਹ 2013 ਤੋਂ ਸ਼ੁਰੂ ਹੋਇਆ 2024 ਆ ਗਈ ਆ ਜੇ ਤਾਂ ਜਿਹੜੇ ਬੰਦਿਆਂ ਨੂੰ ਸਾਦੇ ਇਹਨਾਂ ਦੀ ਪਾਰਟੀ 'ਚ ਚਲੇ ਜਾਣ ਫੇਰ ਤਾਂ ਉਹ ਵੈਰੀ ਗੁੱਡ ਪਰਸਨ ਤੇ ਜੇ ਉਹ ਮੇਰੇ ਵਾਂਗੂ ਵਿਰੋਧ 'ਚ ਖਲੋਤੇ ਆ ਇਹਦੀ ਬੇਟੀ ਨਾਲ ਖਲੋ ਜਾਂਦੇ ਆਂ ਅਸੀਂ ਵੈਰੀ ਬੈਡ ਪਰਸਨ ਮਗਰ ਮੈਨੂੰ ਕਿਸੇ ਸ਼ਰਾਬੀ ਮੁੱਖ ਮੰਤਰੀ ਤੋਂ ਕਰੈਕਟਰ ਸਰਟੀਫਿਕੇਟ ਦੀ ਲੋੜ ਕੋਈ ਨਹੀਂ ਮੈਂ ਠੋਕ ਕੇ ਲੜਾਈ ਲੜੂ ਅੱਜ ਵੀ ਲੜ ਰਿਆਂ ਗਾ ਵੀ ਲੜੂ ਸੁਪਰੀਮ ਕੋਰਟ ਛੱਡੋ ਇੰਟਰਨੈਸ਼ਨਲ ਕੋਰਟ ਚਲੇ ਜੇ ਉੱਥੇ ਵੀ ਇਹਦੀ ਚੀਕਾਂ ਕਢਾ ਕੇ ਨਹੀਂ ਦੇਖੋ ਗੈਰ ਕਾਨੂੰਨੀ ਕੰਮ ਇੱਕ ਨਹੀਂ ਹੋ ਰਿਹਾ ਬੜੇ ਹੋ ਰਿਹਾ ਔਰ ਉਹ ਫੈਸਲੇ ਮੇਰੇ ਮਸਲੇ 'ਚ ਵੀ ਜਦੋਂ ਮੈਨੂੰ ਸੰਬੰਧ ਦਿੱਤੇ ਤੇ ਫਿਰ ਭੱਜੇ ਕਿਉਂ ਭਾਈ ਕੋਰਟ 'ਚੋਂ ਸੇਮ ਚੀਜ਼ ਸੁਪਰੀਮ ਕੋਰਟ 'ਚ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਰੱਬ ਤੋਂ ਡਰ ਕੇ ਕਹਿਣਾ ਲੋਕਾਂ ਤੋਂ ਡਰ ਕੇ ਕਹਿਣਾ ਰੱਬ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਾਨੂੰਨ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਿ ਜਿਵੇਂ ਹਾਈ ਆਨਰੇਬਲ ਹਾਈ ਕੋਰਟ ਦਾ ਆਰਡਰ ਆਇਆ ਸੀ ਮੇਰੀ ਬੇਲ ਦਾ ਮੂੰਹ ਦੀ ਖਾਣੀ ਵੀ ਹੁਣ ਫੇਰ ਖਾਉਂਗੇ ਜੇ ਗੱਲ 'ਚ ਇਨਾਂ 'ਚ ਦਮ ਹੁੰਦਾ ਇਨਾਂ ਨੂੰ 6-6 ਸਿੱਟਾਂ ਬਦਲਣ ਦੀ ਲੋਟ ਨਹੀਂ ਪੈਂਦੀ ਭਾਈ ਲੋਟ ਹੀ ਕੋਈ ਨਹੀਂ ਮਗਰ ਹਾਂ ਇਹ ਚਾਹੁੰਦਾ ਕਿ ਮੈਂ ਜੋ ਕਹਿ ਦਿਆ ਉਹ ਹੋਵੇ ਫਿਰ ਤੂੰ ਆਪ ਐਸਆਈਟੀ ਦਾ ਹੈੱਡ ਲੱਗ ਜੇ ਔਰ ਕਮਾਲ ਦੀ ਅਗਲੀ ਗੱਲ ਸੁਣੋ ਤੁਸੀਂ ਜਦ ਤੱਕ ਕੇਜਰੀਆਲ ਦੇ ਅਕ ਵਿੱਚ ਹਾਈ ਕੋਰਟ ਫੈਸਲਾ ਦਵੇ ਜਾਂ ਸੁਪਰੀਮ ਕੋਰਟ ਦਵੇ ਉਹ ਅੰਦਰ ਵਾਲੇ ਬਹੁਤ ਵੱਡੀ ਜਿੱਤ ਹੋ ਗਈ ਤੇ ਜੇ ਮਜੀਠੀਏ ਦੇ ਅਕ ਵਿੱਚ ਦਵੇ ਫਿਰ ਚੋਰ ਮੋਰੀ ਲੱਭਣੀ ਸ਼ੁਰੂ ਕਰਦੇ ਨੇ ਕਿ ਹੁਣ ਕਿਵੇਂ ਤੰਗ ਪਰੇਸ਼ਾਨ ਕਰੀ ਆ ਪਗਵੰਤ ਮਾਨ ਕਿਉਂ ਨਹੀਂ ਗਿਆ ਤੁਹਾਨੂੰ ਪਤਾ ਜੀ ਦੱਸੋ ਕਿਉਂ ਨਹੀਂ ਗਿਆ ਦੱਸੋ ਤੁਸੀਂ ਇਸ ਲਈ ਨਹੀਂ ਗਿਆ ਕਿਉਂਕਿ ਜੋ ਧੱਕੇਸ਼ਾਹੀ ਜੋ ਨਾਨੇ ਨੇਂਹਰਗਰਤੀ ਜਲੰਧਰ ਦੀ ਬਾਈਲੈਕਸ਼ਨ ਚ ਕੀਤੀ ਉਹਦੀ ਜਿੱਤ ਦੀ ਖੁਸ਼ੀ 'ਚ ਇਹ ਤਿੰਨ ਦਿਨ ਪੈਗ ਲਾ ਕੇ ਟੁੰਨ ਪਿਆਰੇ ਮੈਂ ਤੁਹਾਨੂੰ ਅਸਲੀ ਗੱਲ ਦੱਸ ਰਿਹਾ ਇਹ ਅੰਦਰਲੀ ਗੱਲ ਹੈ ਤੁਹਾਨੂੰ ਡਾਕਟਰ ਗੁਰਪ੍ਰੀਤ ਕੌਰ ਤੋਂ ਸਵਾਏ ਜਾਂ ਉਹ ਜਿਹੜੇ ਦੋ ਐਸ.ਡੀ. ਆ ਰਾਜਵੀਰ ਤੇ ਸੁਖਵੀਰ ਤੋਂ ਸਵਾਏ ਕਿਸੇ ਨੇ ਨਹੀਂ ਦੱਸਣਾ ਹਾਂ ਜਾਂਛਤਮਾ ਸਾਹਿਬ ਦੱਸ ਸਕਦੇ ਸਪੀਕਰ ਸਾਹਿਬ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਉਹ ਜਸ਼ਨ ਨਹੀਂ ਮਨਾਈ ਗਿਆ ਕਿ ਅਸੀਂ ਬਾਈ ਇਲੈਕਸ਼ਨ ਜਿੱਤ ਗਏ ਇਹ ਭੁੱਲ ਗਿਆ ਕਿ ਤੇਰਾ ਚੋ ਤੇਰਾ ਜਿੱਤਨੀਆਂ ਸੀ ਉਹ ਚੋ ਤਿੰਨ ਹੀ ਰਹਿ ਗਈਆਂ ਉਹ 10 ਹਾਰ ਗਏ ਅਸੀਂ ਔਰ HLE ਉਹ ਗਡਕਰੀ ਸਾਹਿਬ ਕੋਲ ਨਹੀਂ ਗਏ ਔਰ ਗਡਕਰੀ ਸਾਹਿਬ ਨੇ ਜਿਹੜੇ ਦੇਸ਼ ਦੇ PWD ਜਾਂ ਰੋਡ ਇਨਫਰਾਸਟਰਕਚਰ ਜਾਂ ਹੋਰ ਇਨਫਰਾਸਟਰਕਚਰ ਦੇ ਮੰਤਰੀ ਹੈ ਜੇ ਅੱਜ ਉਹ ਪ੍ਰੋਜੈਕਟ ਬੰਦ ਕਰ ਦਣਗੇ ਭਗਵੰਤ ਮਾਨ ਦਾ ਕੋਈ ਨੁਕਸਾਨ ਨਹੀਂ ਕਿਉਂਕਿ ਉਹਨੇ ਤਾਂ ਹੈਲੀਕਾਪਟਰ ਨਹੀਂ ਚਲੇ ਜਾਣਾ ਨੁਕਸਾਨ ਲੋਕਾਂ ਦਾ ਹੋਣਾ ਨੁਕਸਾਨ ਪੰਜਾਬ ਦਾ ਹੋਣਾ ਔਰ ਪੰਜਾਬ ਦੀ ਤਰੱਕੀ ਦਾ ਹੋਣਾ ਕਿਉਂਕਿ ਰੋਡ ਇਨਫਰਾਸਟਰਕਚਰ ਰੇਲ ਇਨਫਰਾਸਟਰਕਚਰ 에ਅਰ ਇਨਫਰਾਸਟਰਕਚਰ ਜੇ ਇਹ ਮજબૂત ਹੋਊਗਾ ਤੇ ਪੰਜਾਬ 'ਚ ਇਨਵੈਸਟਮੈਂਟ ਆਊਗੀ ਨਹੀਂ ਤਾਂ ਨਹੀਂ ਆਊਗੀ ਨਹੀਂ ਇਹ ਹਾਲਾਤ ਪੈਦਾ ਹੋਣੇ ਸੀ ਜੀ ਬਿਜਲੀ ਜੋ ਪੰਜਾਬ 'ਚ ਪਾਵਰ ਸਿਚੁਏਸ਼ਨ ਹੈ 25 30 ਹਜ਼ਾਰ ਕਰੋੜ ਤੱਕ ਪਾਵਰ ਸਬਸਿਡੀ ਦਾ ਦੇਣ ਵਾਲਾ ਔਰ ਬਿਜਲੀ ਖਰੀਦਣ ਨੂੰ ਪੈਸੇ ਨਹੀਂ ਬਿਜਲੀ ਉਤਪਾਦਨ ਦੇ ਨਵੇਂ ਕੋਈ ਸਰੋਤ ਤੁਸੀਂ ਪੈਦਾ ਨਹੀਂ ਕੀਤੇ ਬਿਜਲੀ ਦੀ ਡਿਮਾਂਡ ਵੱਧ ਰਹੀ ਹੈ ਪੈਸੇ ਆ ਨਹੀਂ ਕਰਜਾਈ ਤੁਸੀਂ ਹੋਏ ਹੋ ਤੇ ਬੱਤੀ ਆਉਣੀ ਕਿੱਥੋਂ ਨੇ ਇਸ ਤਰ੍ਹਾਂ ਮੇਰਾ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਆ ਔਰ ਇੱਕ ਨਮਾਣੇ ਸਿੱਖ ਵਜੋਂ ਹਰੇਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਗੁਰੂ ਦੇ ਚਰਨਾਚ ਟਹਿ ਟੇਰੀ ਹੋ ਜਾਣਾ ਚਾਹੀਦਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਅਸੀਂ ਭੁੱਲਣਹਾਰ ਜੀਵ ਆ ਮਗਰ ਮੈਂ ਵਿਰੋਧੀਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਕੀ ਭਾਈ ਤੁਸੀਂ ਤਾਂ ਆਪ ਨਾਲ ਹੀ ਵੇਚੀ ਰਹੇ ਹੋ ਤੁਸੀਂ ਤਾਂ ਹੁਣ ਅਡ ਹੋਏ ਹੋ ਇਸ ਲਈ ਕਿਰਪਾ ਕਰਕੇ ਤੁਸੀਂ ਵੀ ਵੇਚੀ ਆ ਜਾਓ ਕਿਉਂਕਿ ਵਜਾਈ ਬਾਜ਼ਾਰ ਤਾਂ ਤੁਸੀਂ ਵੀ ਅੰਡਾਈਆਂ ਔਰ ਜਿਹੜੇ ਇਹ ਸਲਾਹ ਦੇ ਰਹੇ ਅੱਜ ਕਿ ਵੇਖਿਓ ਜੀ ਫੈਸਲਾ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ ਮੈਂ ਸੁਣਿਆ ਸੀ ਇਹਨਾਂ ਦੇ ਇੱਕ ਦੋਆਂ ਦਾ ਉਹ ਕਿੰਨਾ ਕਿ ਸ਼੍ਰੀ ਅਕਾਲ ਤਖਸਾਲ ਸਾਹਿਬ ਤੇ ਵਿਸ਼ਵਾਸ ਰੱਖਦੇ ਇਹਨਾਂ ਗੱਲਾਂ ਤੁਹਾਨੂੰ ਜਾਇਜ ਸਮਝ ਆ ਰਹੀ ਹੈ ਇਸ ਲਈ ਮੈਂ ਸ਼੍ਰੀ ਅਕਾਲ ਤਖਸਾਲ ਸਾਹਿਬ ਬਾਰੇ ਕੋਈ ਪੋਲਿਟੀਕਲ ਗੱਲ ਯਾ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿਉਂਕਿ ਮੇਰੀ ਇਹ ਮਾਨਸਿਕਤਾ ਨਹੀਂ ਹੈ ਜੋ ਵਿਰੋਧੀ ਦਿਖਾ ਰਹੀ ਹੈ